ਸਤਿ ਸ੍ਰੀ ਅਕਾਲ ਦੋਸਤੋ। ਆਗਰੇ ਦੇ ਵਿੱਚ ਅੱਜ ਤੋਂ 125 ਸਾਲ ਪਹਿਲਾਂ ਭਗਤ ਸਿੰਘ ਹੁਣੀ, ਇਹ ਸਾਰੇ ਸਰਗਰਮ ਲੀਡਰ ਬੈਠੇ ਸੀ, ਇਹਨਾਂ ਦੀ ਮੀਟਿੰਗ ਹੋਈ। ਉਦੋਂ ਉਸ ਸਮੇਂ ਨਾ ਬੰਗਾਲ ਦੇ ਵਿੱਚ ਦੋ ਵੱਡੀਆਂ ਕਾਨਫਰੰਸਾਂ ਹੋਈਆਂ, ਇੱਕ ਕਾਂਗਰਸ ਦੀ, ਸਰਬ ਭਾਰਤ ਕਾਂਗਰਸ, ਤੇ ਇੱਕ ਮਜ਼ਦੂਰਾਂ ਦੀ, ਟਰੇਡ ਯੂਨੀਅਨਾਂ ਦੀ। ਤੇ ਨਹਿਰੂ ਜੀ ਜਿਹੜੇ ਲਾਗੇ ਕੋਲ ਖਾਲਾਂ ਸੀ ਨਾ, ਉਹਦੇ ਵਿੱਚ ਲੋਕਾਂ ਨੂੰ ਮਿਲਦੇ ਰਹੇ, ਵਰਕਰਾਂ ਨੂੰ ਮਿਲਦੇ ਰਹੇ ਤੇ ਆਪਣਾ ਆਧਾਰ ਬਣਾਉਂਦੇ ਰਹੇ। ਤੇ ਅਖੀਰਲੇ ਦਿਨ ਨਾ ਕਾਂਗਰਸ ਦੇ ਸੰਮੇਲਨ 'ਚ ਹਾਜ਼ਰ ਹੋਏ ਤੇ ਨਹਿਰੂ ਜੀ ਨੂੰ ਜਨਰਲ ਸਕੱਤਰ ਬਣਾ ਦਿੱਤਾ ਜਾਂਦਾ। ਤੇ ਭਗਤ ਸਿੰਘ ਕਹਿੰਦਾ ਕਿ ਗੱਲ ਇਹ ਨਹੀਂ ਕਿ ਇਹਦਾ ਬਾਪ ਮੋਤੀ ਲਾਲ ਪ੍ਰਧਾਨ ਆ ਜਾਂ ਕਾਂਗਰਸ ਪਾਰਟੀ ਜਿਹੜੀ ਆ ਇਹ ਇਹਨਾਂ ਦੀ ਜਗੀਰ ਆ। ਗੱਲ ਇਹ ਆ ਕਿ ਇਹ ਹਮੇਸ਼ਾ ਸਰਮਾਏਦਾਰਾਂ ਦਾ ਪੱਖ ਪੂਰਦੀ ਆ, ਗਰੀਬ ਲੋਕਾਂ ਦਾ ਨਹੀਂ। ਬਾਕੀ ਟਰੇਡ ਯੂਨੀਅਨ ਦੇ ਵਿੱਚ ਵੀ ਦੋ ਧੜੇ ਸੀ, ਇੱਕ ਨਰਮ ਦਲੀਆ ਤੇ ਇੱਕ ਗਰਮ ਦਲੀਆ। ਜਿਹੜਾ ਨਰਮ ਦਲੀਆ ਸੀ ਨਾ, ਉਹਨਾਂ ਨੇ ਆਪਣਾ ਪ੍ਰਧਾਨ ਨਹਿਰੂ ਜੀ ਨੂੰ ਚੁਣ ਲਿਆ। ਤੇ ਫਿਰ ਭਗਤ ਸਿੰਘ ਹੱਸ ਕੇ ਕਹਿੰਦਾ ਕਿ ਵੇਖੋ ਕਿ ਕਿੱਡੀ ਇਹ ਅਜੀਬ ਗੱਲ ਵਾ ਕਿ ਇਹ ਸਰਮਾਏਦਾਰ ਨਹਿਰੂ ਜੀ ਤੇ ਗਰੀਬ ਮਜ਼ਦੂਰ, ਕੋਲ ਮਿੱਲਾਂ ਦੇ ਵਿੱਚ ਕੰਮ ਕਰਨ ਵਾਲੇ, ਬੰਗਾਲ ਦੀਆਂ ਪਿਸਟਨ ਮਿੱਲਾਂ ਵਿੱਚ ਕੰਮ ਕਰਨ ਵਾਲੇ ਤੇ ਸੋਨੇ ਦੇ ਚਮਚਿਆਂ 'ਚ ਖਾਣ ਵਾਲੇ ਨੂੰ ਪ੍ਰਧਾਨ ਬਣਾ ਰਹੇ, ਇਹ ਇਹਨਾਂ ਦਾ ਕੀ ਭਲਾ ਕਰੂ? ਦੋਸਤੋ, ਗੱਲ ਇੱਥੇ ਇੱਕ ਪਾਰਟੀ ਦੀ ਨਹੀਂ ਹੋ ਰਹੀ। ਉਸ ਸਮੇਂ ਪਾਰਟੀ ਇੱਕ ਸੀ, ਅੱਜ ਤਾਂ ਆਪਾਂ ਇਹ ਗੱਲ ਜਾਂ ਭਗਤ ਸਿੰਘ ਵੀ ਉਸ ਵੇਲੇ ਕਰ ਰਿਹਾ ਸੀ। ਤਕਰੀਬਨ ਸਾਰੀਆਂ ਪਾਰਟੀਆਂ ਦਾ ਇਹੋ ਹਾਲ ਸੀ। ਤੇ ਅੱਜ ਤੋਂ 100 ਸਾਲ ਪਹਿਲਾਂ, 125 ਸਾਲ ਪਹਿਲਾਂ ਵੀ ਮੁੰਡੇ ਇਹ ਗੱਲ ਸੋਚਦੇ ਸੀ ਕਿ ਇਹਨਾਂ ਪਾਰਟੀਆਂ ਨੇ ਕੋਈ ਭਲਾ ਨਹੀਂ ਕਰਨਾ, ਤੇ ਫਿਰ ਦੇਸ਼ ਆਜ਼ਾਦ ਕਿਸ ਕਾਰਨ ਕਰਾਇਆ? ਤੇ ਅੱਜ ਵੀ ਮੁੰਡੇ ਜਿਹੜੇ ਨੌਜਵਾਨ ਉਹ ਕ੍ਰਾਂਤੀਆਂ ਲਿਆਉਂਦੇ ਆ ਕਿ ਫਿਰ ਤੋਂ ਪ੍ਰਸ਼ਾਸਨ ਸਹੀ ਹੋਵੇ, ਲੋਕਾਂ ਦਾ ਭਲਾ ਹੋਵੇ, ਪਰ ਸਰਮਾਏਦਾਰਾਂ ਕੋਲ ਹਮੇਸ਼ਾ ਹੀ ਪਾਵਰ ਜ਼ਿਆਦਾ ਹੁੰਦੀ ਆ, ਉਹ ਹਮੇਸ਼ਾ ਹੀ ਆਪਣੇ ਪੱਖ 'ਚ ਸਰਕਾਰਾਂ ਨੂੰ ਭੁਗਤਾ ਲੈਂਦੇ। ਅੱਛਾ ਦੋਸਤੋ, ਅੱਗੇ ਭਗਤ ਸਿੰਘ ਫੇਰ ਕਹਿੰਦਾ ਕਿ ਅੱਗੇ ਹੋਰ ਭਿਅੰਕਰ ਸਮਾਂ ਆਉਣ ਵਾਲਾ। ਵਿਸ਼ਵ ਦੇ ਪਹਿਲੇ ਯੁੱਧ ਤੋਂ ਬਾਅਦ ਭਾਰਤ ਵਰਗੇ ਦੇਸ਼ ਵਿੱਚ ਉਦਯੋਗ ਲਈ ਗਰਮ ਬਜ਼ਾਰੀ ਦੇ ਵਰ੍ਹੇ ਸਨ। ਕਾਰਖਾਨੇਦਾਰਾਂ ਨੇ ਬੜਾ ਲਾਭ ਕਮਾਇਆ। ਬੰਗਾਲ ਵਿੱਚ ਮੈਨੂੰ ਪਤਾ ਲੱਗਾ ਕਿ ਪਿਛਲੇ 5-6 ਵਰ੍ਹਿਆਂ ਵਿੱਚ 100% ਤੋਂ ਵੀ ਵੱਧ ਲਾਭ ਹੋਇਆ। ਇਹ ਸਭ ਮਾਲਕਾਂ ਜਾਂ ਹਿੱਸੇਦਾਰਾਂ ਵਿੱਚ ਵੰਡ ਲਿਆ। ਮਜ਼ਦੂਰ ਨੂੰ ਕੀ ਮਿਲਿਆ? ਮੈਂ ਉਹਨਾਂ ਦੀ ਹਾਲਤ ਵੇਖੀ। ਪਟਸਨ ਦੀ ਇੱਕ ਮਿੱਲ ਦੇ ਮਜ਼ਦੂਰਾਂ ਦੀ ਬਸਤੀ ਵਿੱਚ ਮੈਂ ਗਿਆ, ਮੈਂ ਔਰ ਭਗਵਤੀ ਗਏ। ਟੁੱਟੀਆਂ ਟੀਨਾਂ ਦੀਆਂ ਛੱਤਾਂ ਵਾਲੇ ਘਰ, ਭੀੜੀਆਂ ਤੰਗ ਗਲੀਆਂ ਵਿੱਚ ਚਿੱਕੜ, ਨਾ ਪਾਣੀ ਦਾ ਪ੍ਰਬੰਧ, ਨਾ ਕੋਈ ਹਸਪਤਾਲ। ਔਰਤਾਂ ਦੇ ਖਿੰਡੇ ਹੋਏ ਅਣਵਾਹੇ ਵਾਲ, ਅੱਧ ਕੱਜੀਆਂ ਅੱਧ ਨੰਗੀਆਂ ਜਵਾਨ ਕੁੜੀਆਂ, ਨੰਗ ਧੜੰਗੇ ਬੱਚੇ, ਪੈਰੋਂ ਨੰਗੇ ਵਾਲ, ਅੱਧ ਕੱਜੀਆਂ ਅੱਧ ਨੰਗੀਆਂ ਜਵਾਨ ਕੁੜੀਆਂ, ਬੁੜ੍ਹੀਆਂ। ਕੋਈ ਤਾਂ ਦੋ ਚਾਰ ਬੁਰਕੀ ਚਾਵਲਾਂ ਲਈ ਸਾਰਾ ਦਿਨ ਕੰਮ ਕਰਦੀਆਂ ਹਨ, ਜਦੋਂ ਕਿ ਮਾਲਕ ਹੋਰ ਮਿੱਲ ਬਣਾ ਰਹੇ ਹਨ, ਹੋਰ ਜਾਇਦਾਦ ਖਰੀਦ ਰਹੇ ਹਨ, ਆਪਣੇ ਬੱਚਿਆਂ ਨੂੰ ਪੜ੍ਹਨ ਲਈ ਇੰਗਲੈਂਡ ਭੇਜ ਰਹੇ ਹਨ। ਜੰਗ ਤੋਂ ਬਾਅਦ ਹਾਲ ਇਹ ਹੈ ਕਿ ਮਹਿੰਗਾਈ ਹੋਰ ਵੱਧ ਗਈ।
ਦੋਸਤੋ, ਇਹੋ ਹੀ ਮੁੱਦੇ 100 ਸਾਲ ਪਹਿਲਾਂ ਤੇ 100 ਸਾਲ ਬਾਅਦ ਫੇਰ ਇਹੋ ਹੀ ਮੁੱਦੇ ਆ। ਉਦੋਂ ਵੀ ਨੌਜਵਾਨ ਸੋਚਦੇ ਸੀ, ਅੱਜ ਵੀ ਸੋਚਦੇ ਹੀ ਆ। ਦੇਖ ਲਓ ਸੰਸਾਰ ਬਦਲਦਾ ਕਿੱਥੇ ਆ, ਦੁਨੀਆ ਬਦਲਦੀ ਕਿੱਥੇ ਆ। ਸਿਰਫ ਪੰਜ ਸੱਤ ਪਰਿਵਾਰਾਂ ਦਾ ਇਸ ਸਾਰੀ ਪਕੜ 'ਤੇ, ਇਸ ਸਾਰੀ ਰਾਜਨੀਤੀ 'ਤੇ, ਇਸ ਸਾਰੀ ਚਮਕ 'ਤੇ ਕਬਜ਼ਾ। ਉਹ ਜਿੱਧਰ ਚਾਹੇ ਜਿਹਨੂੰ ਚਲਾਉਣ, ਜਿਹਨੂੰ ਮਰਜ਼ੀ ਪ੍ਰਧਾਨ ਬਣਾਉਣ, ਜਿਹਨੂੰ ਮਰਜ਼ੀ ਰਾਸ਼ਟਰਪਤੀ ਬਣਾਉਣ, ਜਿੱਥੇ ਮਰਜ਼ੀ ਕ੍ਰਾਂਤੀ ਮਚਾਉਣ, ਜੋ ਵੀ ਕਰਨ ਉਹ ਧੰਨ ਨਾਲ ਕਰਵਾਉਂਦੇ। ਸੋ ਦੋਸਤੋ, ਅੱਗੇ ਫੇਰ ਕੋਈ ਵੀਡੀਓ ਪਾਵਾਂਗੇ ਵਧੀਆ, ਚੰਗੀ ਲੱਗੀ ਸ਼ੇਅਰ ਕਰਿਓ।